ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਅਭਿਆਸ ਦਸ ਦਸ ਦਸ਼ਮਲਵ ਦੋ ਦੇ ਦੋ ਨੰਬਰ ਸਵਾਲ ਦੇ ਉੱਤੇ ਆ ਗਏ। ਧਿਆਨ ਦੇ ਨਾਲ ਦੇਖੋ, ਕਹਿੰਦਾ ਹੇਠਾਂ ਦੋ ਛੜ ਗ੍ਰਾਫ ਦਿੱਤੇ ਗਏ ਹਨ। ਆ ਬੇਟਾ ਦੋ ਛੜ ਗ੍ਰਾਫ ਦਿੱਤੇ ਹੋਏ ਆ। ਇਹਨਾਂ ਵਿੱਚ ਦੋ ਵੱਖ-ਵੱਖ ਦਿਨਾਂ ਵਿੱਚ ਚਾਰ ਸ਼ਹਿਰਾਂ ਦਾ ਵੱਧ ਤੋਂ ਵੱਧ ਤਾਪਮਾਨ ਦਿਖਾਇਆ ਗਿਆ ਹੈ। ਇਹ ਇਹ ਸ਼ਹਿਰ ਹਨ ਦਿੱਲੀ, ਸ਼ਿਮਲਾ, ਬੰਗਲੌਰ ਅਤੇ ਜੈਸਲਮੇਰ। ਠੀਕ ਹੈ, ਤਾਂ ਬੇਟਾ ਇਹ ਚਾਰ ਸ਼ਹਿਰਾਂ ਦਾ ਦੋ ਦਿਨਾਂ ਦਾ ਅਲੱਗ-ਅਲੱਗ ਤਾਪਮਾਨ ਆ ਜਿਹੜਾ ਦਿਖਾਇਆ ਗਿਆ ਆ ਛੜ ਗ੍ਰਾਫ ਦੇ ਵਿੱਚ। ਉਹ ਕੀ ਕਹਿੰਦਾ ਵੀ ਆਹ ਛੜ ਗ੍ਰਾਫ ਦੀ ਰੀਡਿੰਗ ਕਰਕੇ ਉਪਰੋਕਤ ਚਾਰਟ ਤੋਂ ਪਤਾ ਕਰੋ। ਆ ਬੇਟਾ ਸਵਾਲਾਂ ਦੇ ਉੱਤਰ ਆਪਾਂ ਦੇਣੇ ਆ। ਤਾਂ ਗੱਲ ਸਮਝ ਲੱਗ ਗਈ ਬੇਟਾ? ਆ ਦੋ ਵੱਖ-ਵੱਖ ਸ਼ਹਿਰਾਂ ਦਾ ਤਾਪਮਾਨ, ਇੱਕ ਜੂਨ ਤੇ ਇੱਕ ਦਸੰਬਰ ਦਾ, ਚਾਰ ਅਲੱਗ-ਅਲੱਗ ਸ਼ਹਿਰਾਂ ਦਾ ਤਾਪਮਾਨ ਆ ਜਿਹੜਾ ਉਹ ਦਿੱਤਾ ਹੋਇਆ। ਇੱਕ ਜੂਨ ਨੂੰ ਕੀ ਸੀ, ਇੱਕ ਦਸੰਬਰ ਨੂੰ ਕੀ ਸੀ। ਹੁਣ ਆਪਾਂ ਬੇਟਾ ਇਹਦੀ ਰੀਡਿੰਗ ਲੈਣੀ ਹੈ ਤੇ ਆਹ ਪ੍ਰਸ਼ਨਾਂ ਦੇ ਉੱਤਰ ਦੇਣੇ ਆ। ਠੀਕ ਹੈ ਬੇਟਾ, ਧਿਆਨ ਦੇ ਨਾਲ ਦੇਖੋ ਕੀ ਕਹਿੰਦਾ ਪਿਆ। ਕਹਿੰਦਾ ਇੱਕ ਜੂਨ ਨੂੰ ਕਿਹੜਾ ਸ਼ਹਿਰ ਸਭ ਤੋਂ ਵੱਧ ਗਰਮ ਹੈ? ਤਾਂ ਬੇਟਾ ਇੱਕ ਜੂਨ ਨੂੰ ਇਹਦੇ ਵਿੱਚ ਆਪਾਂ ਦੇਖੋ ਬੇਟਾ, ਆ ਇੱਕ ਜੂਨ ਨੂੰ ਕਿਹੜਾ ਸ਼ਹਿਰ, ਬੇਟਾ ਕੁਦਰਤੀ ਗੱਲ ਹੈ ਜੂਨ ਦੇ ਵਿੱਚ ਜੂਨ ਦੇ ਵਿੱਚ ਹੀ ਗਰਮੀ ਪੈਂਦੀ ਹੈ, ਹਨਾ, ਤੇ ਕਿਹੜਾ ਗਰਮ ਆ? ਗਰਮੀਆਂ ਦੀਆਂ ਛੁੱਟੀਆਂ ਵੀ ਹੁੰਦੀਆਂ ਨੇ ਜੂਨ ਦੇ ਵਿੱਚ। ਤਾਂ ਬੇਟਾ ਆਹ ਤੇਤੀ ਡਿਗਰੀ ਸੈਂਟੀਗ੍ਰੇਡ ਆ, ਬਾਈ ਡਿਗਰੀ ਆ, ਅਠਾਈ ਡਿਗਰੀ ਆ ਤੇ ਆਹ ਅਠੱਤੀ ਡਿਗਰੀ ਸੈਂਟੀਗ੍ਰੇਡ ਆ। ਤਾਂ ਆਹ ਸ਼ਹਿਰ ਸਭ ਤੋਂ ਵੱਧ ਗਰਮ ਹੋ ਗਿਆ ਪੁੱਤ, ਗੱਲ ਸਮਝ ਲੱਗ ਗਈ? ਤਾਂ ਇਹ ਕਿਹੜਾ ਹੈਗਾ ਆ, ਕਿਹੜਾ ਸ਼ਹਿਰ ਹੈ ਬੇਟਾ ਇਹ? ਜੈਸਲਮੇਰ ਆ ਲਿਖਿਆ ਹੋਇਆ ਇੱਥੇ ਜੈਸਲਮੇਰ। ਠੀਕ ਹੈ, ਤਾਂ ਅਸੀਂ ਕੀ ਕਰਾਂਗੇ, ਇੱਥੇ ਜੈਸਲਮੇਰ ਉੱਤਰ ਦੇ ਦਾਂਗੇ, ਜੈਸਲਮੇਰ। ਮੇਰਾ ਖਿਆਲ ਆ ਪੁੱਤ ਕੋਈ ਵੀ ਕੰਮ ਔਖਾ ਨਹੀਂ, ਬਸ ਸੌਖਾ। ਇਹਦੇ ਚੋਂ ਇੱਕ ਹੀ ਸਵਾਲ ਪੁੱਛਣਾ ਉਹਨੇ, ਬਸ ਤੁਹਾਨੂੰ ਆ ਫਿਗਰ ਰੀਡ ਕਰਨੀ ਆਣੀ ਚਾਹੀਦੀ ਹੈ। ਠੀਕ ਹੈ, ਅੱਗੇ ਇੱਕ ਦਸੰਬਰ ਨੂੰ ਕਿਹੜਾ ਸ਼ਹਿਰ ਸਭ ਤੋਂ ਵੱਧ ਠੰਡਾ ਹੈ? ਤਾਂ ਠੰਡਾ ਬੇਟਾ ਦਸੰਬਰ ਦੇ ਵਿੱਚ ਹੁੰਦਾ, ਤਾਂ ਠੰਡਾ ਮੀਨਸ ਸਭ ਤੋਂ ਟੈਂਪਰੇਚਰ ਘੱਟ ਕਿਹੜਾ ਹੈਗਾ ਹੈ। ਠੀਕ ਹੈ, ਤਾਂ ਇੱਥੇ ਬੇਟਾ ਦਿੱਲੀ ਦੇ ਵਿੱਚ ਤੇਈ ਡਿਗਰੀ ਸੈਂਟੀਗ੍ਰੇਡ ਹੈ, ਸ਼ਿਮਲੇ 'ਚ ਦਸ ਆ, ਬੰਗਲੁਰੂ ਦੇ ਵਿੱਚ ਚੌਵੀ ਹੈ ਤੇ ਜੈਸਲਮੇਰ 'ਚ ਪੱਚੀ ਡਿਗਰੀ ਹੈ। ਤਾਂ ਬੇਟਾ ਸਭ ਤੋਂ ਘੱਟ ਤਾਪਮਾਨ ਹੋਊਗਾ ਉਹੀ ਸਭ ਤੋਂ ਠੰਡਾ ਹੋਊਗਾ, ਸ਼ਿਮਲਾ। ਤਾਂ ਕਿਹੜਾ ਸ਼ਹਿਰ ਸਭ ਤੋਂ ਵੱਧ ਠੰਡਾ ਹੈ? ਸ਼ਿਮਲਾ। ਇੱਥੇ ਲਿਖ ਦਾਂਗੇ ਅਸੀਂ ਸ਼ਿਮਲਾ। ਠੀਕ ਹੈ ਬੇਟਾ, ਅੱਗੇ ਕੀ ਕਹਿੰਦਾ ਪਿਆ? ਇੱਕ ਜੂਨ ਅਤੇ ਇੱਕ ਦਸੰਬਰ ਨੂੰ ਦਿੱਲੀ ਦੇ ਤਾਪਮਾਨ ਵਿੱਚ ਕਿੰਨਾ ਅੰਤਰ ਹੈ? ਇੱਕ ਜੂਨ ਤੇ ਇੱਕ ਦਸੰਬਰ ਨੂੰ ਬੇਟਾ ਇੱਕ ਜੂਨ ਨੂੰ ਦਿੱਲੀ ਦਾ ਤਾਪਮਾਨ ਕਿੰਨਾ ਸੀ? ਤੇਤੀ ਡਿਗਰੀ ਸੈਂਟੀਗ੍ਰੇਡ, ਤੇ ਇੱਕ ਦਸੰਬਰ ਨੂੰ ਦਿੱਲੀ ਦਾ ਤਾਪਮਾਨ ਕਿੰਨਾ? ਤੇਈ। ਤੇ ਅਸੀਂ ਅੰਤਰ ਕੱਢਣਾ ਹੈ ਬੇਟਾ, ਤਾਂ ਤੁਸੀਂ ਕੀ ਕਰੋਗੇ? ਤੇਤੀ ਡਿਗਰੀ ਮਾਈਨਸ ਤੇਈ ਡਿਗਰੀ ਬਰਾਬਰ ਦਸ ਡਿਗਰੀ ਆ ਗਿਆ। ਅੰਤਰ ਕਿੰਨਾ ਆ ਗਿਆ ਦਿੱਲੀ ਦਾ ਤੇ ਉਹਦਾ ਤਾਪਮਾਨ ਦੇ ਵਿੱਚ ਇੱਕ ਜੂਨ ਤੇ ਇੱਕ ਦਸੰਬਰ ਨੂੰ? ਦਸ ਡਿਗਰੀ, ਕਿਉਂਕਿ ਇੱਥੇ ਬੇਟਾ ਤੇਤੀ ਡਿਗਰੀ ਹੈ ਜੂਨ ਨੂੰ ਤੇ ਇੱਕ ਦਸੰਬਰ ਨੂੰ ਤੇਈ ਡਿਗਰੀ ਹੈਗਾ। ਮੇਰਾ ਖਿਆਲ ਹੈ ਬੇਟਾ ਆਪਣੇ ਆਪ ਹੀ ਗੱਲ ਸਪਸ਼ਟ ਹੁੰਦੀ ਪਈ ਹੈ ਤੁਹਾਨੂੰ। ਅੱਗੇ ਬੇਟਾ ਆ ਗਿਆ, ਇੱਕ ਜੂਨ ਤੇ ਇੱਕ ਦਸੰਬਰ ਨੂੰ ਸ਼ਿਮਲਾ ਦੇ ਤਾਪਮਾਨ ਵਿੱਚ ਕਿੰਨਾ ਅੰਤਰ ਹੈ? ਤਾਂ ਬੇਟਾ ਹੁਣ ਆਪਾਂ ਆ ਹਰੀ ਜਿਹਾ ਪਿੱਲਰ ਆ, ਇਹ ਸ਼ਿਮਲੇ ਦਾ ਹੈ। ਇੱਕ ਜੂਨ ਨੂੰ ਇੱਥੇ ਬਾਈ ਡਿਗਰੀ ਸੀ ਤੇ ਇੱਥੇ ਇੱਕ ਦਸੰਬਰ ਨੂੰ ਦਸ ਡਿਗਰੀ ਸੈਂਟੀਗ੍ਰੇਡ ਹੈ, ਤਾਂ ਅੰਤਰ ਕਿੰਨਾ ਆ ਗਿਆ? ਬਾਈ ਮਾਈਨਸ ਦਸ ਡਿਗਰੀ ਬਰਾਬਰ ਬਾਰਾਂ ਡਿਗਰੀ ਸੈਂਟੀਗ੍ਰੇਡ। ਠੀਕ ਹੈ, ਇਹ ਤਾਪਮਾਨ ਡਿਗਰੀ ਸੈਂਟੀਗ੍ਰੇਡ ਦੇ ਵਿੱਚ ਇਹਦਾ ਤਾਪ ਦਾ ਪੈਮਾਨਾ ਹੁੰਦਾ ਹੈ। ਠੀਕ ਹੈ, ਅੱਗੇ ਆ ਗਿਆ ਬੇਟਾ, ਕਹਿੰਦਾ ਕਿਹੜੇ ਸ਼ਹਿਰ ਵਿੱਚ ਇੱਕ ਜੂਨ ਤੇ ਇੱਕ ਦਸੰਬਰ ਦੇ ਤਾਪਮਾਨ ਵਿੱਚ ਸਭ ਤੋਂ ਘੱਟ ਬਦਲਾਅ ਆਇਆ? ਕਿਹੜੇ ਸ਼ਹਿਰ ਦੇ ਵਿੱਚ ਸਭ ਤੋਂ ਘੱਟ ਬਦਲਾਅ ਆਇਆ ਬੇਟਾ? ਤਾਂ ਇਹ ਬੇਟਾ ਆਪਾਂ ਇਹਨਾਂ ਦਾ ਆਪਸੀ ਅੰਤਰ ਲੈ ਕੇ ਦੇਖਾਂਗੇ। ਜੇ ਮੋਟੇ ਰੂਪ ਵਿੱਚ ਦੇਖੀਏ ਤਾਂ ਦਿੱਲੀ ਤੇ ਇਹਦੇ ਵਿੱਚ ਦਸ ਡਿਗਰੀ ਆਇਆ ਹੈ ਨਾ, ਉਧਰ ਤੇਈ ਸੀ, ਇੱਥੇ ਆਪਾਂ ਦਸ ਕਰ ਦਿੰਨੇ ਅੰਤਰ ਆ ਜਿਹੜਾ ਆਪਣੀ ਨੌਲੇਜ ਦੇ ਲਈ। ਹੁਣ ਆ ਬਾਈ ਸੀ ਤੇ ਇਹ ਇੱਥੇ ਤੇਤੀ ਸੀ, ਇੱਥੇ ਤੇਈ ਰਹਿ ਗਿਆ, ਦਸ ਦਾ ਅੰਤਰ ਆ ਗਿਆ। ਇੱਥੇ ਬਾਈ ਸੀ, ਇੱਥੇ ਦਸ ਸੀ, ਇੱਥੇ ਬਾਰਾਂ ਰਹਿ ਗਿਆ ਬੇਟਾ ਅੰਤਰ। ਠੀਕ ਹੈ, ਇੱਥੇ ਅਠਾਈ ਆ, ਇੱਥੇ ਚੌਵੀ ਆ। ਅਠਾਈ ਤੇ ਚੌਵੀ ਦੇ ਵਿੱਚ ਅੰਤਰ ਕਿੰਨਾ ਹੋ ਗਿਆ? ਚਾਰ ਦਾ। ਠੀਕ ਹੈ, ਹੁਣ ਇੱਥੇ ਅਠੱਤੀ ਹੈ, ਇੱਥੇ ਪੱਚੀ ਹੈ, ਇੱਥੇ ਅੰਤਰ ਤੇਰਾਂ ਡਿਗਰੀ ਦਾ ਆਇਆ ਹੋਇਆ ਹੈ। ਠੀਕ ਹੈ, ਹੁਣ ਉਹ ਸਵਾਲ ਕੀ ਪੁੱਛਦਾ ਪਿਆ? ਕਿਹੜੇ ਸ਼ਹਿਰ ਵਿੱਚ ਇੱਕ ਜੂਨ ਤੇ ਇੱਕ ਦਸੰਬਰ ਦੇ ਤਾਪਮਾਨ ਵਿੱਚ ਸਭ ਤੋਂ ਘੱਟ ਬਦਲਾਅ ਆਇਆ? ਤਾਂ ਸਭ ਤੋਂ ਘੱਟ ਕਿਹੜਾ ਹੈਗਾ ਆ ਬੇਟਾ? ਚਾਰ ਡਿਗਰੀ ਵਾਲਾ। ਇਹ ਕਿਹੜਾ? ਬੰਗਲੁਰੂ। ਤਾਂ ਬੰਗਲੁਰੂ ਅਸੀਂ ਉੱਤਰ ਦੇ ਦੇਵਾਂਗੇ, ਕਿਉਂਕਿ ਇੱਥੇ ਅਠਾਈ ਸੀ, ਇੱਥੇ ਚੌਵੀ ਰਹਿ ਗਿਆ, ਤਾਂ ਇੱਥੇ ਸਿਰਫ ਸਭ ਤੋਂ ਘੱਟ ਅੰਤਰ ਹੈਗਾ ਚਾਰ ਡਿਗਰੀ ਦਾ, ਬਾਕੀਆਂ 'ਚ ਅੰਤਰ ਵੱਧ ਆ। ਇੱਥੇ ਦਸ ਆ, ਇੱਥੇ ਬਾਰਾਂ, ਇੱਥੇ ਤੇਰਾਂ ਹੈ, ਇੱਥੇ ਸਿਰਫ ਚਾਰ ਆ। ਤਾਂ ਉੱਤਰ ਆ ਜਾਊਗਾ ਇਹਦਾ ਬੰਗਲੁਰੂ, ਬੰਗਲੁਰੂ। ਠੀਕ ਹੈ, ਤਾਂ ਇਹ ਹੈ ਇਹਦੇ ਰਾਈਟ ਆਨਸਰ, ਅਸੀਂ ਟਿਕ ਕਰ ਦੇਵਾਂਗੇ। ਇਹ ਸੀਗਾ ਬੇਟਾ ਸਵਾਲ ਨੰਬਰ ਦੋ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।